ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਜਾਂਬਾਜ਼ ਸਿਪਾਹੀਆਂ ਦਾ, ਜਿਨ੍ਹਾਂ ਨੇ ਕੱਲ੍ਹ ਤੋਂ ਸੱਤਾਧਰ ਪਾਰਟੀ ਆਮ ਆਦਮੀ ਪਾਰਟੀ ਨੂੰ ਹਰੇਕ ਪਰਿਸਥਿਤੀ ਨੂੰ ਨਜਿੱਠਣ ਵਾਸਤੇ ਤਿਆਰ ਬਰ ਤਿਆਰ ਸੀ। ਕੱਲ੍ਹ ਵੀ ਅਸੀਂ 14 ਤੋਂ ਲੈ ਕੇ 25 ਤੱਕ ਇੱਥੇ ਨਾਮਜ਼ਦਗੀਆਂ ਦਾਖਲ ਕਰਵਾਉਣ ਵਾਸਤੇ ਪਹੁੰਚੇ ਸੀ ਤੇ ਤੁਹਾਡੇ ਸਾਹਮਣੇ ਹੀ ਆ, ਸੱਤਾਧਰ ਪਾਰਟੀ ਆਮ ਆਦਮੀ ਪਾਰਟੀ ਨੇ ਲੋਕਤੰਤਰ ਦੀਆਂ ਕੱਲ੍ਹ ਰੱਜ ਕੇ ਧੱਜੀਆਂ ਉਡਾਈਆਂ ਜੀ। ਇਹਨਾਂ ਨੇ ਫਾਈਲਾਂ ਵੀ ਖੋਹੀਆਂ, ਪੂਰੀ ਗੁੰਡਾਗਰਦੀ ਵੀ ਕੀਤੀ, ਪਰ ਇਹਦੇ ਬਾਵਜੂਦ ਵੀ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਇਹਨਾਂ ਨੂੰ ਹਰੇਕ ਟੱਕਰ ਦੇਣ ਵਾਸਤੇ ਤਿਆਰ ਬਰ ਤਿਆਰ ਆ। ਤੇ ਕੱਲ੍ਹ ਵੀ ਇਹਨਾਂ ਦੇ ਇਦਾਂ ਦੇ ਮਾਹੌਲ ਦੇ ਬਾਵਜੂਦ ਵੀ ਅਸੀਂ ਆਪਣੀਆਂ ਨਾਮਜ਼ਦਗੀਆਂ ਭਰਨ ਦੇ ਵਿੱਚ ਜਮ੍ਹਾਂ ਕਰਾਉਣ 'ਚ ਸਫਲ ਰਹੇ ਹਾਂ। ਤੇ ਅੱਜ ਪਹਿਲਾਂ ਅਸੀਂ 1 ਤੋਂ 13 ਤੱਕ ਉਧਰ ਵਿਕਾਸ ਭਵਨ ਵਾਲੇ ਪਾਸੇ ਆਰਓ ਸਾਹਿਬ ਬੈਠੇ ਆ, ਉੱਥੇ ਵੀ ਨਾਮਜ਼ਦਗੀਆਂ ਦਾਖਲ ਕਰਵਾਉਣ ਲਈ ਸਾਥੀਆਂ ਸਮੇਤ ਪਹੁੰਚੇ ਤੇ ਅਸੀਂ ਤਕਰੀਬਨ ਉੱਥੇ ਕੋਈ 9:30 ਵਜੇ ਪਹੁੰਚ ਗਏ ਸੀ। ਤੇ ਸਾਡੇ ਜਾਣ ਤੋਂ ਪਹਿਲਾਂ ਹੀ ਤਰਨ ਤਾਰਨ ਉਸ ਕੰਪਲੈਕਸ ਦੇ ਵਿੱਚ ਖਾਲੀ ਫਾਈਲਾਂ ਫੜੀਆਂ ਹੋਈਆਂ ਸੀ। ਉਹ ਲੋਕ ਨਾ ਉਹਨਾਂ ਦੀ ਨਗਰ ਕੌਂਸਲ ਦੇ ਵਿੱਚ ਵੋਟ ਸੀ, ਨਾ ਕਿਸੇ ਤਰੀਕੇ ਦੇ ਨਾਲ, ਸਿਰਫ ਉਹ ਮਾਹੌਲ ਖਰਾਬ ਕਰਨ ਵਾਸਤੇ ਸੱਤਾਧਰ ਪਾਰਟੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਬਿਠਾਇਆ ਸੀ। ਤਾਂ ਜਿਉਂ ਹੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਪਹੁੰਚੇ ਆ, ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਜਿੱਦਾਂ ਹੀ ਬੇਨਤੀ ਕੀਤੀ ਹੈ ਕਿ ਤਰਨਤਾਰਨ ਜ਼ਿਲ੍ਹਾ ਪਹਿਲਾਂ ਹੀ ਤਾਲਿਬਾਨ ਦਾ ਜਿਹੜਾ ਉਹ ਰੂਪ ਧਾਰਨ ਕਰ ਚੁੱਕਾ ਹੈ, ਕਿ ਜਿੱਥੇ ਤੁਹਾਡੇ ਸਾਹਮਣੇ ਆ ਨਸ਼ਾ, ਲੁੱਟ ਖਸੁੱਟ, ਗੈਂਗਸਟਰਵਾਦ, ਫਿਰੌਤੀਆਂ ਮੰਗਣ ਵਾਲਿਆਂ ਦੀ ਭਰਮਾਰ ਆ। ਤੇ ਮੈਂ ਉੱਥੇ ਬੇਨਤੀ ਕੀਤੀ ਪ੍ਰਸ਼ਾਸਨ ਨੂੰ ਕਿ ਤੁਹਾਡੇ ਅੱਗੇ ਬੇਨਤੀ ਆ ਲੋਕਤੰਤਰ ਦੀ ਬਹਾਲੀ ਵਾਸਤੇ ਕਿ ਜਿਹੜੇ ਆ ਗੁੰਡਾ ਅਨਸਰ ਤੁਰੇ ਫਿਰਦੇ ਆ, ਇਹਨਾਂ ਨੂੰ ਸਾਈਡ ਤੇ ਕਰੋ ਕਿ ਲੋਕਾਂ ਨੇ ਵੋਟ ਪਾਉਣੀ ਆ, ਲੋਕਾਂ ਦੁਆਰਾ ਚੁਣੇ ਜਾਣੇ ਚਾਹੀਦੇ ਨੇ ਕੌਂਸਲਰ ਸਾਹਿਬਾਨ। ਤੇ ਉੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੇ ਡਟ ਕੇ ਜਿਹੜਾ ਉਹਨਾਂ ਦਾ ਵਿਰੋਧ ਵੀ ਕੀਤਾ। ਤੇ ਅਸੀਂ 1 ਤੋਂ 13 ਜਿਹੜੀਆਂ ਉਹ ਨਾਮਜ਼ਦਗੀਆਂ ਕਰਵਾ ਕੇ ਉੱਥੇ ਆਏ ਆ। ਸਾਡੀ ਇੱਕ ਨਾਮਜ਼ਦਗੀ ਕੱਲ੍ਹ ਜਿਹੜੀ ਦੂਜੀ ਸੱਤਾਧਿਰ ਆਮ ਆਦਮੀ ਪਾਰਟੀ ਦੇ ਲੋਕਾਂ ਨੇ, ਉਹਨਾਂ ਦੇ ਖਿਲਾਫ ਅਸੀਂ ਕੰਪਲੇਂਟ ਵੀ ਕੀਤੀ ਆ, ਉਹਨਾਂ ਦੀ ਫਾਈਲ ਦੇ ਨਾਲ ਧੂਹ ਖਿੱਚ ਕੀਤੀ। ਉਹ ਫਾਈਲ ਜਿਹੜੀ ਅਸੀਂ ਜਮ੍ਹਾਂ ਕਰਾਉਣ ਵਾਸਤੇ ਅੱਜ ਸਮੁੱਚੇ ਸਾਥੀਆਂ ਦੇ ਨਾਲ ਪਹੁੰਚੇ ਹੋਏ ਹਾਂ।
ਕਿਸੇ ਪ੍ਰਕਾਰ ਦੀ ਕਾਗਜ਼ਾਂ ਦੇ ਵਿੱਚ, ਮਤਲਬ ਪੂਰੇ ਕਾਗਜ਼ ਨੇ ਤਾਂ ਜਿਹੜੇ ਆ ਉਹ ਰੱਦ ਵੀ ਹੋ ਸਕਦੇ ਨੇ। ਇਹ ਕਿਵੇਂ ਵੇਖਦੇ ਹੋ ਧੱਕੇਸ਼ਾਹੀ ਦੇ ਖਿਲਾਫ?
ਮੈਂ ਤਾਂ ਇੱਕ ਹੀ ਅਪੀਲ ਕਰਦਾ ਇਸ ਸੱਤਾਧਰ ਆਮ ਆਦਮੀ ਪਾਰਟੀ ਨੂੰ ਕਿ ਜਿਹਦੀਆਂ ਬਾਹਾਂ 'ਚ ਜ਼ੋਰ ਹੁੰਦਾ ਨਾ, ਉਹ ਕਦੀ ਗੰਦੀ ਰਾਜਨੀਤੀ ਨਹੀਂ ਕਰਦਾ। ਕਿ ਜੇ ਇਹਨਾਂ ਨੂੰ ਲੱਗਦਾ ਕਿ 3 ਸਾਲ ਇਹਨਾਂ ਬੜਾ ਵਧੀਆ ਕੰਮ ਕੀਤਾ ਤੇ ਇਹ ਕਾਗਜ਼ਾਂ ਦੇ ਵਿੱਚ ਕਦੇ ਵੀ ਰੱਦੋ ਬਦਲ ਨਹੀਂ ਕਰਨਗੇ। ਇਹਨਾਂ ਨੂੰ ਦਿਸ ਰਿਹਾ ਕਿ ਜਿੱਦਾਂ ਇਹਨਾਂ ਦੇ ਦਿੱਲੀ ਦੇ ਵਿੱਚ ਇਹਨਾਂ ਦਾ ਝਾੜੂ ਦਾ ਤੀਲਾ ਤੀਲਾ ਹੋਇਆ, ਇਹਨਾਂ ਨੂੰ ਡਰ ਸਤਾ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਕਿ ਹੁਣ ਪੰਜਾਬ ਦੇ ਲੋਕ ਜਿਹੜੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਕਰਦੇ ਨੇ। ਤਰਨਤਾਰਨ ਸ਼ਹਿਰ ਵਾਸੀਆਂ ਨੇ ਹੁਣ ਮਨ ਬਣਾਇਆ, ਉਹਨਾਂ ਦੇ ਦਿਲ 'ਚ ਚਾਅ ਵਾ ਕਿ ਅਸੀਂ ਪਹਿਲੀ ਵਾਰ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਵੋਟ ਪਾਉਣੀ ਆ। ਤੇ ਜੇ ਇਹ ਫਾਈਲਾਂ ਦੇ ਵਿੱਚ ਕੋਈ ਧਾਂਦਲੀ ਜਾਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੇ ਕਾਗਜ਼ ਰਿਜੈਕਟ ਕਰਨਗੇ ਤੇ ਹਰੇਕ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਦਾ ਵਰਕਰ ਜਿਹੜਾ ਉਹ ਇਹਨਾਂ ਦੇ ਇਹੋ ਜਿਹੀ ਧਾਂਦਲੀ ਦਾ ਜਵਾਬ ਦੇਣ ਨੂੰ ਵੀ ਖੜਾ ਤੇ ਇਹਨਾਂ ਦੇ ਖਿਲਾਫ ਹਰੇਕ ਤਰ੍ਹਾਂ ਦਾ ਜਿਹੜਾ ਉਹ ਸੰਘਰਸ਼ ਵੀ ਵਿੱਢਾਂਗੇ ਤੇ ਜਿਹੜੇ ਅਧਿਕਾਰੀ ਵੀ ਇਹਨਾਂ ਦਾ ਸਾਥ ਦੇਣਗੇ, ਲੋਕਤੰਤਰ ਦਾ ਘਾਣ ਕਰਨਗੇ, ਉਹਨਾਂ ਦੇ ਨਾਲ ਵੀ ਨਜਿੱਠਿਆ ਜਾਊ।
ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬ ਕਹਿੰਦੇ ਆ ਕਿ ਦਿੱਲੀ ਦੇ ਵਿੱਚ ਪੁਲਿਸ ਵੀ ਜਿਹੜੀ ਹੈ ਉਹ BJP ਦੀ ਸੀ ਤੇ ਧੱਕੇਸ਼ਾਹੀ ਕਰਕੇ ਜਿੱਤੇ ਆ। ਕਿਵੇਂ ਵੇਖਦੇ ਹੋ?
ਤੁਹਾਡੇ ਸਾਹਮਣੇ ਹੈ ਜੀ, ਆ ਅੰਮ੍ਰਿਤਸਰ ਇਹਨਾਂ ਨੇ ਮੇਅਰ ਦੀ ਚੋਣ ਕੀਤੀ, ਉਹਨੇ ਆਖਿਆ ਛੱਜ ਤੇ ਬੋਲੇ ਬੋਲੇ ਛਾਨਣੀ ਵੀ ਕਿਉਂ ਬੋਲੇ, ਆ ਕਹਾਵਤ ਹੈ ਤੁਹਾਡੇ ਸਾਹਮਣੇ ਹੀ। ਆ ਕੀ ਕੀਤਾ ਇਹਨਾਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਮੇਅਰ ਦੀ ਚੋਣ ਕੀਤੀ ਹੈ ਜੀ, ਜ਼ਮੀਨ ਅਸਮਾਨ ਦਾ ਫਰਕ ਸੀ। ਇਹ ਲੋਕ ਗੱਲਾਂ ਕਰਨਗੇ ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਕਹਿਣੀ ਕਰਨੀ ਦੀ ਪੱਕੀ। ਇਹਨਾਂ ਲੋਕਾਂ ਦਾ ਝੂਠ 10 ਸਾਲ ਜਿਹੜਾ ਉਹ ਲਗਾਤਾਰ ਲੋਕਾਂ ਨੇ ਸੁਣਿਆ ਵੀ ਦਿੱਲੀ ਦੇ ਵਿੱਚ, ਤੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਕੋਲ ਝੂਠੇ ਲਾਰੇ ਲਾਉਣ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੈਗਾ ਜੀ, ਕਿਉਂਕਿ ਪਿਛਲੀ ਵਾਰ ਵੀ ਦਿੱਲੀ ਦੇ ਵਿੱਚ ਸੀ ਨਾ ਜੀ। ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਹੁਣ ਲੋਕ ਸਾਨੂੰ ਨਕਾਰ ਰਹੇ ਨੇ, ਤੇ ਐਵੇਂ ਤਰ੍ਹਾਂ ਤਰ੍ਹਾਂ ਦੀਆਂ ਉਦਾਹਰਨਾਂ ਦਿੰਦੇ ਆ। ਜਿੱਥੇ ਇਹ ਲੋਕ ਜਿੱਤ ਜਾਂਦੇ ਨੇ ਉੱਥੇ ਸਭ ਕੁਝ ਠੀਕ ਹੈ, ਜਿੱਥੇ ਇਹਨਾਂ ਨੂੰ ਹਾਰ ਦਾ ਮੂੰਹ ਵੇਖਣਾ ਪੈਂਦਾ ਉੱਥੇ ਕਹਿੰਦੇ ਗਲਤ ਹੈ।
ਵਰਕਰਾਂ ਨੂੰ ਕੀ ਮੈਸੇਜ?
ਅਕਸਰ ਦੇਖਿਆ ਜਾਂਦਾ ਕਿ ਜਿਹੜੇ ਕੈਂਡੀਡੇਟ ਨੂੰ BJP ਜਾਂ ਕਿਸੇ ਵੀ ਪਾਰਟੀ ਦੇ ਆਗੂ ਨੂੰ
ਪ੍ਰਧਾਨ ਸਾਹਿਬ, ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਇੱਥੇ ਕਾਗਜ਼ ਭਰਨ ਲਈ ਆਏ, ਕੀ ਮਾਹੌਲ ਆ? ਤੁਸੀਂ ਮੌਕੇ ਤੇ ਪਹੁੰਚੇ ਨਾਲ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਆਪਣੇ ਭਾਰਤੀ ਜਨਤਾ ਪਾਰਟੀ ਦੇ ਪਹੁੰਚੇ ਸਮੁੱਚੇ ਵਰਕਰਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਤੇ ਮਾਣ ਗਰਵ ਮਹਿਸੂਸ ਕਰ ਰਿਹਾ ਕਿ ਪੂਰੀ ਜੋਸ਼ ਨਾਲ, ਹੋਸ਼ ਨਾਲ ਅਸੀਂ ਕੱਲ੍ਹ ਵੀ ਕਰਵਾਏ ਸੀ, ਇੱਕ ਕੈਂਡੀਡੇਟ ਦੇ ਰਹਿ ਗਏ ਸੀ, ਉਹ ਅੱਜ ਅੰਦਰ ਦਾਖਲ ਹੋ ਰਹੇ ਨੇ। ਪੂਰਾ ਸ਼ਾਂਤੀਪੂਰਵਕ ਮਾਹੌਲ ਆ ਤੇ ਮਤਲਬ ਚੋਣ ਪ੍ਰਕਿਰਿਆ ਜਿਹੜੀ ਆ ਉਹ ਕੱਲ੍ਹ ਤੋਂ ਬਾਅਦ ਚੱਲ ਜੇਗੀ ਤੇ ਇਹਦੇ ਵਿੱਚ ਅਸੀਂ ਵਾਰਡ ਵਾਰਡ, ਘਰ ਘਰ ਜਾ ਕੇ ਭਾਰਤੀ ਜਨਤਾ ਪਾਰਟੀ ਦੀਆਂ ਰੀਤੀਆਂ ਨੀਤੀਆਂ ਜਿਹੜੀਆਂ ਉਹ ਪਹੁੰਚਾਉਣ ਵਾਸਤੇ ਜਿਹੜੀਆਂ ਡਿਊਟੀਆਂ ਜਿਹੜੀਆਂ ਲਗਾ ਦਿੱਤੀਆਂ।
ਪ੍ਰਧਾਨ ਜੀ, ਜੇ ਨਿਰੋਲ ਤਰੀਕੇ ਨਾਲ ਇਲੈਕਸ਼ਨ ਹੁੰਦੀ ਹੈ ਤਾਂ ਨਤੀਜੇ ਕਿਹੋ ਜਿਹੇ ਰਹਿ ਸਕਦੇ, ਸੱਤਾ ਧਿਰ ਦੇ ਕਿਹੋ ਜਿਹੇ ਰਿਜ਼ਲਟ ਆ ਸਕਦੇ?
ਤੁਸੀਂ ਆਪ ਹੀ ਦੇਖ ਲਓ ਕਿ ਨਿਰੋਲ ਤਰੀਕੇ ਨਾਲ ਜਿੱਥੇ ਇਲੈਕਸ਼ਨ ਹੋਈ ਆ, ਦਿੱਲੀ ਦੇ ਰਿਜ਼ਲਟ ਆਏ ਨੇ, ਹਰਿਆਣੇ ਦੇ ਆਏ ਨੇ, ਛੱਤੀਸਗੜ੍ਹ, ਰਾਜਸਥਾਨ ਦੇ ਆਏ ਨੇ ਤੇ ਹੁਣ ਪੰਜਾਬ ਦੇ ਲੋਕਾਂ ਨੂੰ ਵੀ ਬਹੁਤ ਭਾਵੇਂ ਦੇਰ ਬਾਅਦ ਹੀ ਆ, ਸਮਝ ਆ ਚੁੱਕੀ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪੰਜਾਬ ਦੀ ਕਾਇਆਕਲਪ ਕਰਨ ਦੇ ਸਮਰੱਥ ਆ। ਇਹ ਲੋਕ ਆਪ ਹੀ ਇੰਨੇ ਲੱਖਾਂ ਕਰੋੜਾਂ ਰੁਪਈਆਂ ਦਾ ਕਰਜ਼ ਲੈ ਕੇ ਪੰਜਾਬ ਦਾ ਹੋਰ ਜਿਹੜਾ ਬੇੜਾ ਗਰਕ ਕਰਨ ਦੇ ਤੁਲੇ ਹੋਏ ਆ। ਭਾਰਤੀ ਜਨਤਾ ਪਾਰਟੀ ਇਸ ਪੰਜਾਬ ਨੂੰ ਬਚਾ ਸਕਦੀ ਹੈ।
ਧੰਨਵਾਦ।